ਸਤਿ ਸ਼੍ਰੀ ਅਕਾਲ ਪੰਜਾਬੀਓ, ਝਾਤ ਮਾਰਾਂਗੇ Congress ਪਾਰਟੀ ਦੀ ਪੰਜਾਬ ਦੀ ਸਮੁੱਚੀ ਲੀਡਰਸ਼ਿਪ ਵੱਲ। ਲੀਡਰਸ਼ਿਪ ਦੇ ਮੌਜੂਦਾ ਹਾਲਾਤ ਕੀ ਨੇ? 2017 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਨੇ ਵਾਅਦਾ ਕੀਤਾ ਸੀ ਕਿ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕੀਤਾ ਜਾਵੇਗਾ ਸਿਰਫ 7 ਦਿਨਾਂ ਦੇ ਵਿੱਚ ਵਿੱਚ। ਕਿਸਾਨਾਂ ਦੇ ਕਰਜ਼ੇ ਮਾਫ ਹੋਣਗੇ, ਚਾਹੇ ਉਹ ਕਿਹੜੇ ਮਰਜ਼ੀ ਬੈਂਕ ਤੋਂ ਕਿਸਾਨਾਂ ਵੱਲੋਂ ਲਏ ਹੋਣ। ਨਾ ਤਾਂ ਕਰਜ਼ੇ ਮਾਫ ਹੋਏ, ਨਾ ਤਾਂ ਜਿਹੜਾ ਨਸ਼ਾ ਖਤਮ ਹੋਇਆ। ਇਹੀ ਕੰਮ 2022 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕਿਹਾ ਸੀ ਵੀ ਕਰਾਂਗੇ, ਸਰਕਾਰ ਆਈ, ਲੇਕਿਨ ਮੌਜੂਦਾ ਹਾਲਾਤ ਦੇਖ ਲਓ, ਆ ਨਸ਼ੇ ਦਾ ਕੰਮ ਜਿਹੜਾ ਹੈ ਆ ਚੱਲ ਪਿਆ, 2 ਕੁ ਹਫ਼ਤੇ ਹੋ ਗਏ ਨੇ ਲਗਾਤਾਰ ਪੀਲਾ ਪੰਜਾ ਚਲਾਇਆ ਜਾ ਰਿਹਾ ਹੈ। ਹੁਣ ਮੁੱਦੇ ਤੇ ਆਉਣੇ ਆ ਕਿ ਆਧਾਰ ਕੀ ਹੈ Congress ਪਾਰਟੀ ਦਾ ਪੰਜਾਬ ਦੇ ਵਿੱਚ। ਅਸੀਂ ਕਿਸੇ ਪਾਰਟੀ ਦੀ ਪੱਖ ਨਹੀਂ ਲੈਂਦੇ ਜਾਂ ਉਹਨੂੰ ਚਨੇ ਦੇ ਝਾੜ ਤੇ ਨਹੀਂ ਚੜਾਉਂਦੇ। ਜੇਕਰ ਮੌਜੂਦਾ ਹਾਲਾਤ ਵੇਖੀਏ, Congress ਪਾਰਟੀ ਦੇ ਪੰਜਾਬ ਦੇ ਵਿੱਚ ਬੜੇ ਮਜ਼ਬੂਤ ਨੇ। 2024 ਦੀਆਂ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ 13 ਦੇ ਵਿੱਚੋਂ 7 ਉਮੀਦਵਾਰ ਜਿਹੜੇ ਜਿੱਤੇ Congress ਪਾਰਟੀ ਦੇ, ਇਹ ਪੰਜਾਬ ਦੇ ਬੱਚੇ ਬੱਚੇ ਨੂੰ ਪਤਾ ਹੈ। ਲੇਕਿਨ ਕੀ ਪੰਜਾਬ ਇਸ ਸਮੁੱਚੀ ਲੀਡਰਸ਼ਿਪ ਵੱਲੋਂ ਚਰਨਜੀਤ ਸਿੰਘ ਚੰਨੀ, ਸੁਖਜਿੰਦਰ ਸਿੰਘ ਰੰਧਾਵਾ, ਸੁਖਪਾਲ ਸਿੰਘ ਖਹਿਰਾ, ਰਾਣਾ ਗੁਰਜੀਤ, ਪ੍ਰਗਟ ਸਿੰਘ, ਰਾਜਾ ਵੜਿੰਗ, ਕੀ ਇਹਨਾਂ ਵੱਲੋਂ ਪੰਜਾਬ ਦੇ ਮੁੱਦਿਆਂ ਉੱਤੇ ਗੱਲ ਕੀਤੀ ਜਾ ਰਹੀ ਹੈ? ਯਾਨੀ ਕਿ ਆਪੋ ਆਪਣੇ ਪੱਧਰ ਤੇ ਆਪੋ ਆਪਣੀਆਂ ਦਾਅਵੇਦਾਰੀਆਂ ਠੋਕ ਦੇਣਾ ਕਿ ਮੈਂ ਪ੍ਰਧਾਨ ਬਣਨਾ ਚਾਹੁੰਦਾ ਹਾਂ, ਮੈਂ ਮੁੱਖ ਮੰਤਰੀ ਬਣਨਾ ਚਾਹੁੰਦਾ ਹਾਂ ਪੰਜਾਬ ਦਾ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ। ਇਹਨਾਂ ਦੇ ਆਪਸੀ ਮਤਭੇਦ, ਸੁਖਪਾਲ ਸਿੰਘ ਖਹਿਰਾ ਨੇ ਜਿਹੜੇ ਉਹ ਲੱਗੇ ਹੋਏ ਨੇ ਰਾਣਾ ਗੁਰਜੀਤ ਨੂੰ, ਰਾਣਾ ਗੁਰਜੀਤ ਸਿੰਘ ਸੁਖਪਾਲ ਸਿੰਘ ਖਹਿਰਾ ਨੂੰ। Charanjit ਸਿੰਘ ਚੰਨੀ ਕਹਿੰਦੇ ਨੇ ਕਿ ਮੈਂ ਫਿੱਟ ਹਾਂ ਮੁੱਖ ਮੰਤਰੀ ਅਤੇ ਪ੍ਰਧਾਨਗੀ ਦੇ ਚਿਹਰੇ ਵਾਸਤੇ। ਪ੍ਰਗਟ ਸਿੰਘ ਹੁਣ ਦੀ ਖੜਕੀ ਹੈ ਪ੍ਰਤਾਪ ਸਿੰਘ ਬਾਜਵਾ ਦੇ ਨਾਲ, ਕਿਉਂਕਿ ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਕਿ ਜਿੰਨੀ ਦੇਰ ਪ੍ਰਗਟ ਸਿੰਘ ਕੈਪਟਨ ਰਹੇ ਭਾਰਤ ਟੀਮ ਵੱਲੋਂ, ਭਾਰਤ ਟੀਮ ਬੁਰੀ ਤਰ੍ਹਾਂ ਹਾਰਦੀ ਰਹੀ। ਯਾਨੀ ਕਿ ਇੱਕ ਦੂਜੇ ਦੀਆਂ ਲੱਤਾਂ ਖਿੱਚਣੀਆਂ, ਇਹ ਟ੍ਰੈਂਡ ਹੈ ਭਾਈ Congress ਪਾਰਟੀ ਦਾ। ਹਾਲਾਂਕਿ Congress ਪਾਰਟੀ ਨੂੰ 18 ਤੋਂ ਵੱਧ ਸੀਟਾਂ ਮਿਲ ਸਕਦੀਆਂ ਸੀ। ਨਵਜੋਤ ਸਿੰਘ ਸਿੱਧੂ ਨੇ ਬੜਾ ਰੌਲਾ ਪਾਇਆ 2022 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ।
ਕੀ Congress ਪਾਰਟੀ ਦੀ ਜਿਹੜੀ ਹਾਈ ਕਮਾਂਡ ਹੈ, ਉਹਨੇ ਕਿਤੇ ਗਲਤ ਤਾਂ ਨਹੀਂ ਕੀਤਾ ਚਰਨਜੀਤ ਸਿੰਘ ਚੰਨੀ ਨੂੰ 111 ਦਿਨ ਵਾਸਤੇ ਮੁੱਖ ਮੰਤਰੀ ਬਣਾ ਕੇ? ਕਿਉਂਕਿ ਰੌਲਾ ਤਾਂ ਸੀ ਨਵਜੋਤ ਸਿੰਘ ਸਿੱਧੂ ਦਾ। ਨਵਜੋਤ ਸਿੰਘ ਸਿੱਧੂ ਚਾਹੁੰਦੇ ਸੀ ਕਿ ਸੁਖਬੀਰ ਸਿੰਘ ਬਾਦਲ ਅਤੇ ਉਸ ਦਾ ਪਰਿਵਾਰ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਬੰਦ ਹੋਵੇ ਬਹਿਬਲ ਕਲਾਂ ਗੋਲੀਕਾਂਡ ਨੂੰ ਲੈ ਕੇ। ਦੂਸਰੇ ਪਾਸੇ ਜਿਹੜਾ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗਾਂ ਦੀ ਬੇਅਦਬੀ ਹੋਈ ਹੈ। ਤੀਸਰਾ, ਡੇਰਾ ਸੱਚਾ ਸੌਦਾ ਦੇ ਮੁਖੀ ਰਾਮ ਰਹੀਮ ਨੂੰ ਮਾਫੀਨਾਮਾ ਅਤੇ ਸ੍ਰੀ ਅਕਾਲ ਤਖਤ ਸਾਹਿਬ ਅਤੇ ਦੂਸਰੇ ਤਖਤਾਂ ਦੇ ਜਥੇਦਾਰਾਂ ਉੱਤੇ ਦਬਾਅ ਪਾਇਆ ਜਾਣਾ। ਹਾਲਾਂਕਿ ਉਸ ਦੀ ਸਜ਼ਾ ਭੁਗਤ ਵੀ ਚੁੱਕਿਆ ਹੈ, ਧਾਰਮਿਕ ਸਜ਼ਾ ਜਿਹੜੀ ਹੈ ਖਤਮ ਕਰ ਲਈ ਹੈ ਸੁਖਬੀਰ ਸਿੰਘ ਬਾਦਲ ਨੇ, ਲੇਕਿਨ Congress ਪਾਰਟੀ ਦੇ ਵਿੱਚ ਆਪਸੀ ਮਤਭੇਦ ਨੇ। ਸਟੇਜ ਤੇ ਕੁਝ ਹੋਰ ਹੁੰਦੇ ਨੇ Congress ਪਾਰਟੀ ਦੇ ਮੌਜੂਦਾ ਵਿਧਾਇਕ, ਮੌਜੂਦਾ ਵੱਡੇ ਲੀਡਰ, ਲੇਕਿਨ ਸਟੇਜ ਤੋਂ ਜਿਵੇਂ ਹੀ ਥੱਲੇ ਲਹਿ ਜਾਂਦੇ ਨੇ, ਇੱਕ ਦੂਜੇ ਉੱਤੇ ਪਲਟਵਾਰ ਕਰਦੇ ਨੇ। ਹਾਲਾਂਕਿ ਲੋਕ ਚਾਹੁੰਦੇ ਨੇ ਕਿ ਜਲਦੀ ਤੋਂ ਜਲਦੀ ਆਮ ਆਦਮੀ ਪਾਰਟੀ ਦੀ ਸਰਕਾਰ ਜਾਵੇ, ਮੂੰਹ ਤੋੜ ਜਵਾਬ ਦਈਏ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਤੇ Congress ਪਾਰਟੀ ਦੀ ਸਰਕਾਰ ਆਵੇ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦਾ ਆਪਸੀ ਕਾਟੋ ਕਲੇਸ਼ ਨਾ ਅੱਜ ਖਤਮ ਹੋਣਾ ਤੇ ਨਾ ਕੱਲ੍ਹ ਖਤਮ ਹੋਣਾ, ਕਿਉਂਕਿ ਜੇਕਰ ਸੁਖਬੀਰ ਸਿੰਘ ਬਾਦਲ ਦੁਬਾਰਾ ਪ੍ਰਧਾਨ ਬਣਦੇ ਨੇ, ਫਿਰ ਤਾਂ ਕਾਟੋ ਕਲੇਸ਼ 2027 ਨਹੀਂ 2050 ਤੱਕ ਚੱਲੇਗਾ, ਕਿਉਂਕਿ ਸੁਖਬੀਰ ਸਿੰਘ ਬਾਦਲ ਅਸੂਲਾਂ ਦੀ ਗੱਲ ਕਰਦੇ ਆ। ਇਸ ਪ੍ਰਕਿਰਿਆ ਜਿਹੜੀ ਹੈ ਇਹ Congress ਪਾਰਟੀ ਵਿੱਚ ਚੱਲੀ ਹੋਈ ਹੈ। Congress ਪਾਰਟੀ ਦੇ ਮੌਜੂਦਾ ਪ੍ਰਧਾਨ ਰਾਜਾ ਵੜਿੰਗ ਦੀਆਂ ਲੱਤਾਂ ਖਿੱਚੀਆਂ ਜਾ ਰਹੀਆਂ ਨੇ। ਪਿਛਲੇ ਦਿਨਾਂ ਦੇ ਵਿੱਚ ਇੱਕ ਇੰਟਰਵਿਊ ਕੀਤੀ ਗਈ, ਇੱਕ ਪੋਡਕਾਸਟ ਹੋਇਆ ਰਾਜਾ ਵੜਿੰਗ ਦੇ ਨਾਲ। ਰਾਜਾ ਵੜਿੰਗ ਨੇ ਕਿਹਾ ਕਿ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਮੈਂ ਸਟੇਜ ਤੇ ਥੱਲੇ ਕੁਰਸੀਆਂ ਤੇ ਬੈਠ ਕੇ ਤਾੜੀਆਂ ਵਜਾਵਾਂਗਾ, ਜੇਕਰ ਕੋਈ ਵੀ ਇਹਨਾਂ ਦੇ ਵਿੱਚੋਂ ਮੁੱਖ ਮੰਤਰੀ ਬਣ ਜਾਂਦਾ ਹੈ। ਮੇਰੀ ਇੱਛਾ ਹੈ, ਲੇਕਿਨ ਮੈਂ ਐਜ਼ ਏ ਦਾਅਵੇਦਾਰੀ ਨਹੀਂ ਠੋਕਾਂਗਾ, ਕਿਉਂਕਿ ਇਹ ਰਾਜਾ ਵੜਿੰਗ ਨੇ ਪਹਿਲ ਕੀਤੀ ਹੈ ਜਿਮਨੀ ਚੋਣਾਂ ਦੇ ਵਿੱਚ ਹਲਕਾ ਗਿੱਦੜਬਾਹਾ ਤੋਂ, ਜਦੋਂ ਉਹ ਆਪਣੀ ਧਰਮ ਪਤਨੀ ਅੰਮ੍ਰਿਤਾ ਵੜਿੰਗ ਦੇ ਲਈ ਚੋਣ ਪ੍ਰਚਾਰ ਕਰ ਰਹੇ ਸੀ, ਇਹ ਉਸਨੇ ਦਾਅਵੇਦਾਰੀ ਠੋਕੀ ਸੀ। ਫਿਰ ਪ੍ਰਤਾਪ ਸਿੰਘ ਬਾਜਵਾ ਨੇ, ਫਿਰ ਸੁਖਜਿੰਦਰ ਸਿੰਘ ਰੰਧਾਵਾ ਨੇ, ਫਿਰ ਸੁਖਪਾਲ ਸਿੰਘ ਖਹਿਰਾ ਨੇ, ਫਿਰ ਚਰਨਜੀਤ ਸਿੰਘ ਚੰਨੀ ਨੇ। ਇਧਰ ਰਾਣਾ ਗੁਰਜੀਤ ਅਤੇ ਪ੍ਰਗਟ ਸਿੰਘ ਕਿਸੇ ਤੋਂ ਘੱਟ ਨਹੀਂ, ਉਹ ਵੀ ਇਸ ਦੌੜ ਦੇ ਵਿੱਚ ਨੇ। ਇਹਨਾਂ ਵੱਲੋਂ ਕੀ ਪੰਜਾਬ ਦੇ ਮੁੱਦਿਆਂ ਉੱਤੇ ਗੱਲ ਕੀਤੀ ਜਾ ਰਹੀ ਹੈ? ਕੀ ਪੰਜਾਬ ਨੂੰ ਵਾਰ-ਵਾਰ ਵਿਰੋਧ ਕੀਤਾ ਜਾ ਰਿਹਾ ਹੈ ਪੰਜਾਬ ਸਰਕਾਰ ਦਾ ਕਿ ਆਹ ਮੁੱਦੇ ਨੇ ਭਈ, ਜਿਹੜੇ ਤੁਸੀਂ ਮੁੱਦਿਆਂ ਦੇ ਵਾਅਦੇ ਕੀਤੇ ਸੀ ਉਹ ਮੁੱਦਿਆਂ ਤੇ ਤੁਸੀਂ ਖਰੇ ਨਹੀਂ ਉਤਰੇ? ਇਸ ਨੂੰ ਲੈ ਕੇ ਹੁਣ ਬਵਾਲ ਮਚਿਆ ਹੋਇਆ ਹੈ। ਸੁਖਜਿੰਦਰ ਸਿੰਘ ਰੰਧਾਵਾ ਸੁਖਪਾਲ ਸਿੰਘ ਪ੍ਰਤਾਪ ਸਿੰਘ ਬਾਜਵਾ ਨੂੰ ਕਹਿੰਦੇ ਜਿਹੜੇ ਤੁਸੀਂ 32 33 ਬੰਦੇ ਕਹਿੰਦੇ ਹੋ ਮੌਜੂਦਾ ਵਿਧਾਇਕ ਆਮ ਆਦਮੀ ਪਾਰਟੀ ਦੇ, ਵਿਧਾਨ ਸਭਾ ਦੀਆਂ ਚੋਣਾਂ 'ਚ ਸਾਡੀ ਪਾਰਟੀ ਵਿੱਚ ਆ ਜਾਣਗੇ, ਕਹਿੰਦਾ ਮੈਂ ਤੁਹਾਨੂੰ ਚੇਤਾਵਨੀ ਦੇਣਾ, ਉਹ ਚੋਰ ਅਸੀਂ ਆਪਣੀ ਪਾਰਟੀ ਦੇ ਵਿੱਚ ਵੜਨ ਨਹੀਂ ਦੇਣੇ।
ਚੋਰਾਂ ਦੀ Congress ਪਾਰਟੀ ਵਿੱਚ ਥਾਂ ਨਹੀਂ ਹੈ, ਅਸੀਂ ਨਵੇਂ ਬੰਦੇ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਉਤਾਰਾਂਗੇ। ਯਾਨੀ ਕਿ ਇਸ ਤਰ੍ਹਾਂ ਦੇ ਕਾਟੋ ਕਲੇਸ਼ ਚੱਲ ਰਹੇ ਨੇ। ਹਾਲਾਂਕਿ ਭੂਪੇਸ਼ ਬਘੇਲ ਜਿਹੜੇ ਨੇ, ਨਵੇਂ ਇੰਚਾਰਜ ਨੇ, ਉਹ ਵੀ ਕਹਿੰਦੇ ਨੇ ਕਿ ਮੇਰੇ ਕੰਨਾਂ ਨੂੰ ਹੱਥ ਲਾਏ ਮੇਰੀ ਤੌਬਾ ਤੇ ਮੇਰੇ ਪਿਓ ਦੀ ਤੌਬਾ। ਕਿਸ ਤਰ੍ਹਾਂ ਦਾ ਇਹਨਾਂ ਛੋਟੇ ਬੱਚਿਆਂ ਵਾਂਗੂ ਜਿਹੜਾ ਕਾਟੋ ਕਲੇਸ਼ ਹੈ, ਜਿੱਦ ਕਰਨਾ, ਇੱਕ ਦੂਜੇ ਤੇ ਪਲਟਵਾਰ ਕਰਨਾ, ਇੱਕ ਨੂੰ ਕਹਿ ਦੇਣਾ ਤੂੰ ਭਾਰਤੀ ਜਨਤਾ ਪਾਰਟੀ 'ਚ ਹੈ, ਦੂਸਰਾ ਕਹਿ ਦੇਣਾ ਕਿ ਤੂੰ ਪੰਜਾਬ ਦੇ ਮੁੱਦਿਆਂ ਦੀ ਗੱਲ ਨਹੀਂ ਕਰਦਾ। ਯਾਨੀ ਕਿ ਇਹਨਾਂ ਆਪਸੀ ਸਮਝੌਤਾ ਨਹੀਂ ਹੈ, ਇਹਨਾਂ ਦੇ ਆਪਸੀ ਮਤਭੇਦ ਨੇ। ਉਹ ਨਾ ਹੋਵੇ ਕਿ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਇਹਨਾਂ ਨੂੰ ਵੱਡਾ ਖਮਿਆਜ਼ਾ ਭੁਗਤਣਾ ਪਵੇ। ਹਾਲਾਂਕਿ ਆਧਾਰ ਇਹਨਾਂ ਦਾ ਬਿਲਕੁਲ ਬਣ ਚੁੱਕਿਆ ਹੈ ਲੋਕ ਸਭਾ ਦੀਆਂ ਚੋਣਾਂ ਤੋਂ ਬਾਅਦ। ਪੰਜਾਬੀ, ਤੁਹਾਡੇ ਮੈਨੂੰ ਸੁਝਾਅ, ਤੁਹਾਡੇ ਕਮੈਂਟਾਂ ਦਾ ਇੰਤਜ਼ਾਰ ਰਹੇਗਾ ਕਿ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ Congress ਪਾਰਟੀ ਦੀ ਸਰਕਾਰ ਬਣੇਗੀ, ਕਿਉਂਕਿ ਭਾਈ ਅੰਮ੍ਰਿਤਪਾਲ ਖਾਲਸਾ ਦੀ ਨਵੀਂ ਬਣੀ ਪਾਰਟੀ ਅਕਾਲੀ ਦਲ ਵਾਰਸ ਪੰਜਾਬ ਦੇ ਵੀ ਉਮੀਦਵਾਰ ਕਿਤੇ ਨਾ ਕਿਤੇ ਜਾ ਕੇ ਜਿੱਤਣਗੇ ਜੇ ਸੰਪੂਰਨ ਤੌਰ ਤੇ ਸਰਕਾਰ ਨਾ ਬਣੀ। ਆਮ ਆਦਮੀ ਪਾਰਟੀ ਦੇ ਵੀ ਕੋਈ ਜਿੱਤਣਗੇ, ਭਾਰਤੀ ਜਨਤਾ ਪਾਰਟੀ ਵੀ ਕੋਈ ਨਵਾਂ ਪੱਤਾ ਖੇਡੇਗੀ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਪਹਿਲਾਂ ਪਹਿਲਾਂ। ਇਸ ਲਈ ਇਧਰ ਜਿਹੜੀਆਂ ਦਿੱਲੀ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਹੋਈਆਂ ਨੇ, ਇਹ ਖਾਤਾ ਨਹੀਂ ਖੁੱਲਿਆ, ਇਹ ਤੀਜੀ ਵਾਰ ਹੈ ਖਾਤਾ ਨਹੀਂ ਖੁੱਲਿਆ, ਲੇਕਿਨ ਆਧਾਰ ਪੰਜਾਬ ਦੇ ਵਿੱਚ ਜ਼ਰੂਰ ਹੈ। ਲੇਕਿਨ ਉਹ ਨਾ ਹੋਵੇ ਕਿ ਭਾਰਤੀ ਜਨਤਾ ਪਾਰਟੀ, ਸ਼੍ਰੋਮਣੀ ਅਕਾਲੀ ਦਲ ਜਾਂ ਆਮ ਆਦਮੀ ਪਾਰਟੀ ਜਾਂ ਅਕਾਲੀ ਦਲ ਵਾਰਸ ਪੰਜਾਬ ਦੇ ਕਿਤੇ ਪੱਤਾ ਮਾਰ ਜਾਣ। ਇਸ ਲਈ ਇਹਨਾਂ ਨੂੰ ਮਜ਼ਬੂਤ ਆਧਾਰ ਆਪਣਾ ਕਰਨਾ ਪੈਣਾ ਹੈ, ਆਪੋ ਆਪਣੇ ਅਹੁਦੇ ਸੰਭਾਲਣੇ ਪੈਣੇ ਨੇ। ਇੱਕ ਦੂਜੇ ਉੱਤੇ ਪਲਟਵਾਰ ਕਰਨ ਦੀ ਬਜਾਏ ਪੰਜਾਬ ਦੇ ਲੋਕਾਂ ਨੂੰ ਜਾਗਰੂਕ ਕਰੋ ਕਿ ਮੌਜੂਦਾ ਸਰਕਾਰ ਕੀ ਕਰ ਰਹੀ ਹੈ, ਮੌਜੂਦਾ ਸਰਕਾਰ ਦੀਆਂ ਕਿਹੜੀਆਂ ਖਾਮੀਆਂ ਨੇ। ਜਿੰਨੀ ਦੇਰ ਤੱਕ ਇਹ ਸਮੁੱਚੀ ਲੀਡਰਸ਼ਿਪ ਜਿਹੜੀ ਹੈ ਇਕਜੁੱਟ ਨਹੀਂ ਹੁੰਦੀ, ਉਨੀ ਦੇਰ ਤੱਕ 2027 ਦਾ ਮੋਰਚਾ ਫਤਿਹ ਕਰਨਾ ਮੁਸ਼ਕਲ ਹੋਵੇਗਾ Congress ਪਾਰਟੀ ਵਾਸਤੇ। ਪੰਜਾਬੀਓ, ਤੁਹਾਨੂੰ ਮੈਂ ਤੁਹਾਡੇ ਵਿਚਾਰਾਂ ਦੇ, ਤੁਹਾਡੇ ਸੁਝਾਅ ਦਾ ਮੈਨੂੰ ਇੰਤਜ਼ਾਰ ਰਹੇਗਾ। ਧੰਨਵਾਦ।